sunanda sharma ਨੇ ਜਦੋਂ ਦੀ ਪੋਸਟ ਪਾਈ ਹੈ ਨਾ, ਉਸ ਤੋਂ ਬਾਅਦ ਕਈ ਸਾਰੇ ਸਿੰਗਰ ਜਿਹੜੇ ਕਈ ਟਾਈਮ ਤੋਂ ਚੁੱਪ ਵੀ ਬੈਠੇ ਸੀ, ਉਹ ਵੀ ਸਾਹਮਣੇ ਆ ਗਏ, ਉਹ ਵੀ ਦੁਬਾਰਾ ਚਰਚਾ ਦੇ ਵਿੱਚ ਨੇ। ਅੱਜ ਇੱਕ ਕਾਨਫਰੰਸ ਕੀਤੀ Singer Kaka ਨੇ ਕਹੀਏ ਤਾਂ, ਉਸ ਕਾਨਫਰੰਸ ਦੇ ਵਿੱਚ ਉਹਨੇ ਕਾਫੀ ਸਾਰੇ ਖੁਲਾਸੇ ਕੀਤੇ, ਇਹੋ ਜਿਹੀਆਂ ਗੱਲਾਂ, ਕਈ ਟੈਕਨੀਕਲ ਚੀਜ਼ਾਂ ਵੀ ਦੱਸੀਆਂ ਨੇ ਜਿਹੜੀਆਂ ਦਾ ਆਮ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ। ਮੈਨੂੰ ਲੱਗਦਾ ਕਿ ਆਮ ਕੀ, ਬਹੁਤੇ ਲੋਕ ਜਿਹੜੇ ਇੰਡਸਟਰੀ ਨਾਲ ਜਾਂ ਮਿਊਜ਼ਿਕ ਨਾਲ ਜੁੜੇ ਹੋਏ ਆ, ਉਹਨਾਂ ਨੂੰ ਵੀ ਇਹ ਚੀਜ਼ਾਂ ਦਾ ਪਤਾ ਨਹੀਂ ਹੁੰਦਾ ਕਿ ਕੰਪਨੀਜ਼ ਕਿਸ ਤਰ੍ਹਾਂ ਵੱਖਰੇ ਵੱਖਰੇ YouTube channel ਬਣਾਉਂਦੀਆਂ ਨੇ, ਉਹਨਾਂ ਤੋਂ ਪੈਸਾ ਕਮਾਉਂਦੀਆਂ ਨੇ, ਤੇ ਜਿਹੜੇ ਸਿੰਗਰਾਂ ਦੇ ਜਾਂ ਕਲਾਕਾਰਾਂ ਦੇ ਜਿਹੜੇ ਚੈਨਲ ਹੁੰਦੇ ਆ, ਉਹਨਾਂ ਚੋਂ ਵੀ ਕਿਵੇਂ ਹਿੱਸਾ ਲੈ ਲੈਂਦੀਆਂ ਨੇ। ਤਾਂ ਬੜਾ ਕੁਝ ਨਵਾਂ ਵੇਖਣ ਨੂੰ, ਸੁਣਨ ਨੂੰ ਸਾਹਮਣੇ ਆ ਰਿਹਾ ਇਹਦੇ ਵਿੱਚੋਂ। ਪਰ ਇੱਕ ਚੀਜ਼ ਹੋਰ ਜਿਹੜੀ ਕਿ ਇੱਕ ਵੱਖਰੇ ਪੋਲ ਜਿਹਾ ਖੁੱਲ੍ਹ ਰਿਹਾ ਕਿ ਜਿਸ ਤਰ੍ਹਾਂ ਕਰੇਜ਼ ਹੁੰਦਾ ਨਵੇਂ ਮੁੰਡਿਆਂ ਕੁੜੀਆਂ ਨੂੰ ਕਿ ਅਸੀਂ ਇਸ ਇੰਡਸਟਰੀ 'ਚ ਜਾਵਾਂਗੇ, ਫੇਮ ਕਮਾਵਾਂਗੇ, ਪੈਸਾ ਕਮਾਵਾਂਗੇ, ਕਿਤੇ ਨਾ ਕਿਤੇ ਪੈਰ ਜਿਹਾ ਪਿੱਛੇ ਪੈਂਦਾ।
ਦੇਖੋ, ਬਾਲੀਵੁੱਡ ਦੇ ਵਿੱਚ ਇੱਕ ਮੁਹਿੰਮ ਚੱਲੀ ਸੀ ਮੀ ਟੂ, ਬਾਲੀਵੁੱਡ ਨੂੰ ਹਿਲਾ ਕੇ ਰੱਖ ਦਿੱਤਾ ਸੀ।
ਹੂੰ
ਜਤਿੰਦਰ ਦੀ ਮਾਸੀ ਦੀ ਕੁੜੀ ਨੇ
ਜੀ
ਪੰਜਾਹ ਸਾਲ ਪਹਿਲਾਂ ਦਾ ਦੋਸ਼ ਲਾਤਾ ਸੀਗਾ। ਜਤਿੰਦਰ ਕਿਸੇ ਸਮੇਂ ਦਾ ਸੁਪਰਸਟਾਰ ਹੈ, ਏਕਤਾ ਕਪੂਰ ਉਹਦੀ ਕੁੜੀ ਹੈ, ਤੁਸ਼ਾਰ ਉਹਦਾ ਮੁੰਡਾ ਜਿਹੜਾ ਗੋਲਮਾਲ 'ਚ ਗੂੰਗਾ ਬਣਿਆ ਹੁੰਦਾ।
ਹੂੰ ਜੀ ਬਿਲਕੁਲ। ਹੂੰ ਹੂੰ
ਠੀਕ ਹੈ ਜੀ।
ਜੀ।
ਜਤਿੰਦਰ ਸਾਡੇ ਬਚਪਨ ਦਾ ਕਹਿ ਲਓ ਸੁਪਰਸਟਾਰ ਸੀ। ਪੰਜਾਹ ਪਚਵੰਜਾ ਸਾਲ ਬਾਅਦ ਉੱਠ ਕੇ ਬੀਬੀ ਕਹਿ ਰਹੀ ਹੈ ਕਿ ਇਹਨੇ ਮੇਰੇ ਨਾਲ ਆਹ ਕੀਤਾ ਸੀ।
ਹੂੰ
ਤਾਂ ਮੀ ਟੂ ਤੋਂ ਵੀ ਇਹ ਲੱਗਦਾ ਸੀਗਾ ਕਿ ਬਾਲੀਵੁੱਡ ਖਤਮ ਹੋ ਜਾਏਗਾ। ਬਾਲੀਵੁੱਡ ਉੱਥੇ ਦਾ ਉੱਥੇ ਹੈ ਸਰ।
ਹੂੰ
ਹਾਂ, ਕੁਝ ਦਾ ਨੁਕਸਾਨ ਹੋਣਾ ਹੁੰਦਾ ਹੈ। ਨਾਨਾ ਪਾਟੇਕਰ ਦਾ ਨੁਕਸਾਨ ਹੋਇਆ ਸੀ, ਤਨੁਸ਼ਰੀ ਨਾਲ ਮੁਕੱਦਮੇਬਾਜ਼ੀ 'ਚ ਮਾਮਲਾ ਉਲਝ ਗਿਆ।
ਹੂੰ ਜੀ।
ਠੀਕ ਹੈ ਜੀ। ਇਹ ਇਸ ਤਰ੍ਹਾਂ ਦੇ ਕੰਮ ਚੱਲਦੇ ਨੇ ਇੰਡਸਟਰੀਆਂ 'ਚ।
ਹੂੰ
ਇੰਡ ਜਿਹੜੀ ਹੋਈ ਇੰਡਸਟਰੀ ਸਭ ਉਹਦੇ ਵਿੱਚ ਬਹੁਤ ਕੁਝ ਹੁੰਦਾ ਹੈ।
ਬਹੁਤ ਕੁਛ ਹੁੰਦਾ, ਬਿਲਕੁਲ।
ਜਿਵੇਂ ਤੁਸੀਂ ਕਿਹਾ ਕਿ ਸਮਝ ਨਹੀਂ ਲੱਗ ਰਹੀ ਕੀ ਕੁਝ ਹੋ ਰਿਹਾ ਹੈ।
ਹੂੰ
ਸਭ ਸਮਝਣ ਵਾਸਤੇ ਤੇ ਮੇਰੇ ਖਿਆਲ ਦੇ ਨਾਲ ਹਾਲੇ ਪੱਤਰਕਾਰਾਂ ਨੂੰ ਵੀ ਹੋਰ ਰਿਸਰਚ ਵਰਕ ਦੀ ਜ਼ਰੂਰਤ ਹੈ।
ਜੀ।
ਤੇ ਇਹਦਾ ਮਤਲਬ ਇੱਕ ਤੁਹਾਡੀ ਗੱਲ ਤੋਂ ਮੈਂ ਹੋਰ ਵੀ ਕੱਢਣ ਡਿਆ, ਕੁਝ ਪੁਰਾਣੇ ਸਿੰਗਰ ਆਪੋ ਆਪਣੇ ਹਿਸਾਬ ਨਾਲ ਧਿਰਾਂ, ਸਾਡੀ ਵੈਸੇ ਪੰਜਾਬੀਆਂ ਦੀ ਫਿਤਰਤ ਹੈ, ਅਸੀਂ ਇੱਕ ਧਿਰ ਨਾਲ ਖਲੋ ਕੇ ਆਪਣੇ ਆਪ ਨੂੰ ਡਾਢਾ ਮਹਿਸੂਸ ਕਰਦੇ ਹਾਂ ਜਾਂ ਕਹਿ ਲਓ ਕਿ ਬੜਾ ਧਾਕੜ ਮਹਿਸੂਸ ਕਰਦੇ ਹਾਂ।
ਹੂੰ ਹੂੰ ਜੀ ਬਿਲਕੁਲ।
ਸਾਡੇ ਜਿਹੜੇ ਇੱਥੇ ਮਤਲਬ ਕਿ ਸੈਂਟਰ ਦੇ ਵਿੱਚ ਖੜ ਕੇ, ਮੱਧ ਦੇ ਵਿੱਚ ਖੜ ਕੇ ਦੋ ਪੱਖਾਂ ਦੀ ਗੱਲ ਕਰਨ ਵਾਲੇ ਲੋਕ ਹੈ, ਉਹਨਾਂ ਨੂੰ ਇੱਕ ਸ਼ਬਦ ਇਸਤੇਮਾਲ ਕੀਤਾ ਜਾਂਦਾ ਸੰਬੋਧਨ ਕਰਕੇ, ਦੋਗਲਾ।
ਹੂੰ ਜੀ।
ਜਦ ਕਿ ਉਹ ਮੇਰੀ ਨਜ਼ਰ ਦੇ ਵਿੱਚ ਸਭ ਤੋਂ ਬੈਸਟ ਲੋਕ ਉਹ ਨੇ ਦੋਗਲੇ ਹੋਰ ਕਿਸਮ ਦੇ ਹੁੰਦੇ ਬੰਦੇ, ਉਹ ਕੁਆਲਿਟੀ ਹੋਰ ਹੁੰਦੀ ਆ।
ਜਿਹੜੇ ਦੋ ਪੱਖ ਦੇਖ ਸਕਦੇ ਹੁੰਦੇ ਆ। ਹੂੰ ਜੀ।
ਪਰ ਇੱਥੇ ਜਿਹੜੇ ਬੰਦੇ ਹੁੰਦੇ ਆ, ਜੇ ਉਹ ਇਸ ਪੱਖ ਦੀ ਵੀ ਗੱਲ ਕਰਦੇ, ਉਸ ਪੱਖ ਦੀ ਵੀ ਗੱਲ ਕਰਦੇ ਆ ਨਾ, ਤਾਂ ਉਹ ਦੋਏ ਪਾਸੇ ਜਨਤਾ ਦੇ ਵਿੱਚ ਰੱਖ ਕੇ, ਇਹ ਨਹੀਂ ਹੈ ਕਿ ਜੱਜਮੈਂਟਲ ਹੋਣਗੇ, ਉਹ ਨਵੀਂ ਜਾਣਕਾਰੀ ਜਿਹੜੀ ਉਹ ਮੁਹੱਈਆ ਕਰਵਾਉਣਗੇ ਤੁਹਾਨੂੰ ਕਿ ਇਹਦੇ ਵਿੱਚ ਆ।
ਹੂੰ ਜੀ।
ਹੁਣ ਉਹ ਤੇ ਕੁਝ ਕੋਈ ਸਿਰ ਸਿਰ ਖਪਾਈ ਕਰਦਾ ਨਹੀਂ ਪਿਆ ਕਿ ਹੈ ਕਿਵੇਂ, ਖੇਡ ਕਿਵੇਂ ਚੱਲਦੀ ਹੈ।
ਹੂੰ ਜੀ ਬਿਲਕੁਲ।
ਦੱਸੋ, ਇੱਕ ਸਿੰਗਲ ਬੰਦਾ ਨਿਕਲਿਆ ਖੁਦ ਕਾਕੇ ਨੂੰ ਐਕਸਪਲੇਨ ਕਰਨਾ ਨਹੀਂ ਆ ਰਿਹਾ।
ਹੂੰ
ਮੈਂ ਸੁਣ ਰਿਹਾ ਸੀਗਾ, ਮੈਂ ਸੁਣ ਰਿਹਾ ਸੀਗਾ ਪੀਸੀ, ਖੁਦ ਕਾਕਾ ਵਿਚਾਰਾ ਆਪ ਜਿਹੜਾ ਹੈ ਉਹ ਨਹੀਂ ਨਹੀਂ ਦੇਖੋ, ਮਤਲਬ ਕਿ ਆਰਟਿਸਟ ਹੋਣਾ ਇੱਕ ਵੱਖਰੀ ਗੱਲ ਹੁੰਦੀ ਹੈ, ਪੇਸ਼ਕਾਰ ਹੋਣਾ, ਪੱਤਰਕਾਰਾਂ ਦੇ ਸਾਹਮਣੇ ਗੱਲ ਕਰਨੀ ਤੇ ਤਕਨੀਕੀ ਤੌਰ ਤੇ ਉਹਨਾਂ ਚੀਜ਼ਾਂ ਨੂੰ ਬੁੱਝ ਕੇ ਸਮਝ ਕੇ ਐਕਸਪਲੇਨ ਕਰਨਾ ਇੱਕ ਵੱਖਰਾ ਵਿਸ਼ਾ।
ਨਹੀਂ ਆ ਰਿਹਾ, ਬਿਲਕੁਲ ਜੀ ਜੀ। ਅੜ ਅੜ ਕੇ ਉਹ ਗੱਲ ਦੱਸ ਰਿਹਾ ਸੀ ਕਹਿ ਲਓ ਹਨਾ। ਜੀ। ਹੂੰ। ਵੱਖਰਾ ਵਿਸ਼ਾ, ਬਿਲਕੁਲ ਜੀ।
ਉਹ ਤੇ ਸਿਰਫ ਆਪਣੀ ਹੱਡਬੀਤੀ ਸੁਣਾ ਸਕਦਾ ਹੈ ਨਾ।
ਹੂੰ।
ਪਰ ਇਸ ਤਰ੍ਹਾਂ ਹੁਣ ਦੇਖੋ, ਇਹ ਜਿਹੜਾ ਯੁੱਗ ਹੈ, ਹੁਣ ਜਿਹੜੇ ਪੁਰਾਣੇ ਸਿੰਗਰ ਜਾਂ ਪੁਰਾਣੇ ਜਿਹੜੇ ਕਹਿ ਲਓ ਕਿ ਪ੍ਰੋਡਿਊਸਰ ਜਿਹੜੇ ਇੱਕ ਕੁਝ ਇੱਧਰ ਖੜ ਰਹੇ, ਕੁਝ ਇੱਧਰ ਖੜ ਰਹੇ, ਉਹਨਾਂ ਨੂੰ ਤੇ ਵਿਚਲੀ ਕਹਾਣੀ ਦਾ ਹੀ ਸ਼ਾਇਦ ਨਾ ਪਤਾ ਲੱਗਾ ਹੋਵੇ, ਕਿਉਂਕਿ ਉਸ ਦੌਰ ਦੇ ਵਿੱਚ ਤੇ ਅਸੀਂ ਚਬਾਰੇ 'ਚ ਦੋ ਪੈਗ ਲਾਏ, ਲੜ ਪਏ ਕਲਾਕਾਰ, ਤੇ ਉੱਥੇ ਅਗਲੇ ਦਿਨ ਰਾਜੀਨਾਮਾ ਹੋ ਗਿਆ।
ਹੂੰ। ਹੂੰ। ਜੀ, ਬਿਲਕੁਲ।
ਸਭ ਉਹ ਜ਼ਮਾਨਾ ਬਦਲ ਗਿਆ ਹੈ ਕਿ ਇੱਕ ਮਤਲਬ ਕਿ ਲੈ ਕੇ ਕੋਈ ਪੰਜ ਰੁਪਏ ਦਾ, ਚਾਰ ਰੁਪਏ ਦਾ ਸਟਾਮ ਉਹਦੇ ਤੇ ਲਿਖ ਕੇ ਚਲੋ ਜੀ ਜਾਓ ਪਰਚੀ ਕੱਟ ਤੇ ਹੋ ਗਈ ਸਾਈ।
ਹੂੰ। ਜੀ।
ਉਹ ਸਰ ਉਹ ਜ਼ਮਾਨੇ ਚਲੇ ਗਏ ਨੇ।
ਬਿਲਕੁਲ।
ਅੱਜ ਕੱਲ ਕਮਾਈ ਵੀ ਡਿਜੀਟਲ ਆ, ਹੇਰਾਫੇਰੀ ਵੀ ਡਿਜੀਟਲ ਆ, ਠੱਗੀ ਵੀ ਡਿਜੀਟਲ ਆ।
ਹੂੰ।
ਮੈਂ ਤੇ ਇਹ ਨਿਚੋੜ ਕੱਢਿਆ, ਗੱਲ ਤੇ ਮੈਨੂੰ ਵੀ ਨਹੀਂ ਸਮਝ ਆਈ।
ਬਿਲਕੁਲ, ਸਾਰਾ ਕੁਝ ਹੀ, ਸਾਰਾ ਕੁਝ ਸੋਸ਼ਲ ਮੀਡੀਆ ਤੇ ਹੀ ਹੈ ਕੁੱਲ ਮਿਲਾ ਕੇ।
ਮੈਂ ਅੱਛਾ ਹਟੂੰਗਾ ਮੈਂ ਸਮਝ ਕੇ,
ਹੂੰ।
ਮੈਂ ਮਤਲਬ ਕਿ ਬਹੁਤ ਕਹਿ ਲਓ ਕਰੜਾ ਬੰਦਾ, ਛੱਡੂਗਾ ਸਮਝ ਕੇ, ਜਦੋਂ ਵੀ ਸਮਾਂ ਮਿਲ ਗਿਆ ਕੋਈ ਪੰਜ ਸੱਤ ਘੰਟੇ ਦਾ, ਛੱਡੂਗਾ ਸਮਝ ਕੇ।
ਹੂੰ। ਜੀ। ਹੂੰ।
ਇਹ ਗੱਲ ਸ਼ਾਇਦ ਅਧੂਰੀ ਛੱਡ ਰਿਹਾ, ਮੈਂ ਪੂਰੀ ਕਰ ਦੂੰ, ਠੀਕ ਹੈ ਨਾ ਜੀ।
ਬਿਲਕੁਲ।
ਥੋੜਾ ਟਾਈਮ ਚਾਹੀਦਾ ਹੁੰਦਾ, ਕੁਝ ਬੰਦਿਆਂ ਨੂੰ ਮੋਟੀਵੇਟ ਕਰਨਾ ਪੈਂਦਾ ਕਿ ਹਾਂ ਬਾਈ ਤੂੰ ਥੋੜਾ ਸਾਨੂੰ ਦੱਸ।
ਜੀ ਜੀ ਜੀ।
ਤਾਂ ਕਹਿਣ ਦਾ ਮਤਲਬ ਹੈ ਕਿ ਗੱਲ ਸਿੰਗਰ ਕੋਈ ਆਪਦੇ ਨਾਲ ਬੀਤੀ ਦੱਸ ਰਿਹਾ, ਪਰ ਉਹ ਕਿੰਨਿਆਂ ਨਾਲ ਬੀਤੀ ਹੈ ਨਾ ਤਾਂ ਉਹਨੂੰ ਪਤਾ ਹੈ, ਤੇ ਦੂਜਿਆਂ ਨਾਲ ਕਿਹੜੇ ਕਿਹੜੇ ਢੰਗ ਨਾਲ ਬੀਤੀ ਹੈ ਨਾ ਉਹ ਦੱਸ ਸਕਦਾ ਦੱਸ ਸਕਦਾ।
ਹੂੰ। ਜੀ। ਜੀ। ਉਹ ਨਹੀਂ ਪਤਾ, ਬਿਲਕੁਲ। ਹੂੰ।
ਤੇ ਇਸ ਕਰਕੇ ਜਦੋਂ ਯੁੱਗ ਹੀ ਡਿਜੀਟਲ ਹੈ, ਇਹਦਾ ਮਤਲਬ ਕਿ ਪੁਰਾਣੇ ਜਿਹੜੇ ਆ ਉਹ ਇੱਧਰ ਉੱਧਰ ਦੀਆਂ ਜਿਹੜੀਆਂ ਮਾਰ ਰਹੇ ਆ, ਉਹਨਾਂ ਨੂੰ ਵੀ ਥੋੜਾ ਵੇਖਣਾ ਚਾਹੀਦਾ। ਮੈਂ ਕਿਸੇ ਦੀ ਤੋਹੀਨ ਨਹੀਂ ਕਰ ਰਿਹਾ ਕਿ ਪਹਿਲਾਂ ਇਸ ਚੀਜ਼ ਨੂੰ ਸਮਝ ਲਓ।
ਜੀ। ਹੂੰ।
ਪਰ ਸਾਡੇ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸਾਡੇ ਤੇ ਲੀਕ ਖਿੱਚ ਦਿੱਤੀ ਜਾਂਦੀ ਹੈ, ਇੱਧਰ ਖੜ ਜਾ ਜਾਂ ਉੱਧਰ ਖੜ ਜਾ।
ਜੀ।
ਇਹ ਕੀ ਹੋਇਆ ਬਈ? ਮਤਲਬ ਕਿ ਫੈਕਟ ਨਾ ਦੇਖੋ, ਰਿਸਰਚ ਨਾ ਕਰੋ, ਕੁਝ ਨਹੀਂ, ਬਸ ਆਬਜ਼ਰਵੇਸ਼ਨ ਤੁਹਾਡੀ ਹੋਣੀ ਚਾਹੀਦੀ ਆ, ਤੁਹਾਨੂੰ ਫੀਲ ਹੋਣਾ ਚਾਹੀਦਾ ਕਿਹੜਾ ਸੱਚਾ ਕਿਹੜਾ ਝੂਠਾ।
ਹੂੰ। ਅਸੀਂ ਜੱਜਮੈਂਟਲ ਹੁੰਦੇ ਹਾਂ ਨਾ, ਹਰੇਕ ਚੀਜ਼ ਤੇ ਆਪਦੇ ਹਿਸਾਬ ਨਾਲ ਜੱਜ ਕਰਦੇ ਹਾਂ।
ਹਾਂਜੀ, ਮੈਨੂੰ ਕਿਸੇ ਸੱਜਣ ਨੇ ਪਹਿਲਾਂ ਈਮੇਲ ਕੀਤਾ ਸੀਗਾ pinky dhaliwal ਦੇ ਖਿਲਾਫ, ਆਪਾਂ ਕੋਟ ਵੀ ਕਰ ਦਿੱਤਾ, ਫਾਜ਼ਿਲਕਾ ਤੋਂ ਸਨ ਸ਼ਾਇਦ ਸਮਰਾਟ ਜੀ।
ਹੂੰ। ਜੀ।
ਤੋਂ ਬਾਅਦ ਚ ਉਹਨਾਂ ਨੇ ਫਿਰ ਈਮੇਲ ਕੀਤਾ ਤੁਸੀਂ ਸੱਚ ਤੋਂ ਪਰੇ ਹੋ।
ਹੂੰ।
ਹੁਣ ਸੱਚ ਤੋਂ ਪਰੇ ਦਾ ਮਤਲਬ ਇਹ ਹੈ ਕਿ ਅਸੀਂ ਦੋਨਾਂ ਪਾਸਿਆਂ ਦੀ ਗੱਲ ਕਰ ਰਹੇ ਸੀ, ਅਸੀਂ ਉਧਰੋਂ ਵੀ ਗੱਲ ਕਰ ਰਹੇ ਹਾਂ, ਉਧਰੋਂ ਵੀ ਗੱਲ ਕਰ ਰਹੇ ਹਾਂ।
ਜੀ ਜੀ, ਬਿਲਕੁਲ।
ਵੀ ਗੱਲ ਇਹ ਆ ਕਿ ਭਾਈ ਸੱਚ ਤੋਂ ਪਰੇ ਹੋਣ ਦਾ ਮਤਲਬ ਹੋਰ ਹੁੰਦਾ ਹੈ, ਸੱਚ ਨਾਲ ਖੜੇ ਹੋਣ ਦਾ ਮਤਲਬ ਹੋਰ ਹੁੰਦਾ ਹੈ, ਤੇ ਸੱਚ ਦੋਵਾਂ ਪਾਸਿਆਂ ਤੋਂ ਖਿੱਚ ਕੇ ਲਿਆਉਣ ਦਾ ਮਤਲਬ ਕੁਝ ਇੱਕ ਵੱਖਰਾ ਪਾਸਾ।
ਹੂੰ। ਇਹ ਇੱਕ ਵੱਖਰਾ ਪਾਸਾ ਹੁੰਦਾ।
ਤੋ ਕਾਕਾ ਜੋ ਕਹਿ ਰਿਹਾ ਹੈ, ਕਾਕੇ ਦੀ ਤਰਾਸਦੀ ਤੇ ਝਲਕਦੀ ਆ, ਉਹਦਾ ਗ੍ਰਾਫ ਜਿਸ ਤਰ੍ਹਾਂ ਦਾ ਟੈਲੈਂਟ ਹੈ ਬੰਦੇ 'ਚ, ਜੋ ਕਹਿ ਰਿਹਾ ਕਿ ਮੈਂ ਤਾਂ ਉਸ ਤੋਂ ਬਾਅਦ ਰਗੜਿਆ ਗਿਆ, ਤੇ ਉਹ ਉਹ ਵੀ ਡਿਜੀਟਲ ਠਿੱਬੀ ਆ।
ਹੂੰ। ਜੀ। ਹੂੰ। ਵੇਖਿਆ ਆਪਾਂ।
ਆਪਾਂ ਕਹਿੰਦੇ ਫਲਾਣੇ ਨੂੰ ਠਿੱਬੀ, ਫਲਾਣੇ ਨੂੰ ਠਿੱਬੀ, ਤੇ ਫਲਾਣੇ ਨੇ ਠਿੱਬੀ ਮਾਰੀ ਆ ਤੇ ਬੰਦਾ ਆ ਗਿਆ।
ਜੀ।
ਵੀ ਫਲਾਣੇ ਨੇ ਢਾਕ ਤੇ ਚੜਾ ਕੇ ਉਹਨੂੰ ਮਾਰਿਆ।
ਹੂੰ।
ਸਾਡੇ ਸ਼ਬਦ ਇਸਤੇਮਾਲ ਕਰਦੇ ਹੁੰਦੇ ਸੀ ਢਾਕ ਤੇ ਚੜਾ ਕੇ। ਢਾਕ ਇੱਕ ਦਾਅ ਹੁੰਦਾ ਕਬੱਡੀ 'ਚ, ਐ ਬਰਾਬਰ ਲਿਆ ਕੇ ਕੱਛ 'ਚ ਹੱਥ ਦੇ ਕੇ ਤੇ ਉਹ ਮਾਰਨਾ, ਕੁਸ਼ਤੀ 'ਚ ਵੀ ਢਾਕ ਤੇ ਹੁੰਦਾ ਹੈ।
ਜੀ। ਹੂੰ। ਜੀ।
ਤਾਂ ਮਤਲਬ ਕਿ ਅੱਜ ਕੱਲ ਡਿਜੀਟਲੀ ਢਾਕ ਤੇ ਚੜਾਇਆ ਜਾ ਰਿਹਾ।
ਬਿਲਕੁਲ।
ਤਾਂ ਮਤਲਬ ਕਹਾਣੀ ਜਿੰਨੀ ਕੋ ਦੇਖੋ, ਮੈਂ ਤੇ ਉਹ ਪੀਸੀ ਜਿੰਨੀ ਸੁਣੀ ਆ, ਉਹ ਤਕਨੀਕੀ ਹੇਰਾਫੇਰੀ ਆ, ਤਕਨੀਕੀ ਕਮਾਈ ਆ, ਤਕਨੀਕੀ ਤੌਰ ਤੇ ਹੀ ਕਹਿ ਲਓ ਕਿ ਸਭ ਤਾਣਾ ਬਾਣਾ।
ਹੂੰ। ਜੀ। ਹੂੰ।
ਤਾਂ ਉਹਦਾ ਇੱਕੋ ਇੱਕ ਜਿਹੜਾ ਨਤੀਜਾ ਨਿਕਲਦਾ ਇਹੋ ਕਿ ਜਾਂਚ ਹੋਵੇ। ਤਾਂ ਉਹ ਕਾਕਾ ਕਹਿੰਦਾ ਕਿ ਮੈਂ ਤੇ ਕੰਪਲੇਂਟ ਕੀਤੀ ਆ, ਕੋਈ ਸੁਣਵਾਈ ਨਹੀਂ ਹੋ ਰਹੀ।
ਬਿਲਕੁਲ ਤਰੀਕੇ ਨਾਲ।
ਹਾਲਾਂਕਿ ਉਹ ਬੜੀ ਡਿਪਲੋਮੈਟਿਕ ਤਰੀਕੇ ਨਾਲ ਗੱਲ ਕਰਦੇ ਆ ਕਿ ਬਈ ਮੈਨੂੰ ਪੁਲਿਸ ਤੇ ਪੂਰਾ ਭਰੋਸਾ ਹੈ, ਪਰ ਉਹ ਕਹਿੰਦੇ ਆ, ਕਹਿੰਦੇ ਸਾਹਿਬ ਕੁਝ ਸਾਡੀ ਮੁੱਠੀ ਮੈਂ ਗੱਲ ਨਾਲੇ ਉਹ ਕਰ ਵੀ ਗਿਆ।
ਹੂੰ।
ਆਹੀ ਆਰਟ ਆ ਉਹਦੇ 'ਚ ਵੀ ਪੁਲਿਸ ਤੇ ਮੈਨੂੰ ਭਰੋਸਾ ਹੈ, ਪਰ ਉਹ ਦੂਜੇ ਪਾਸੇ ਉਹਦੇ ਤੇ ਵੀ ਪੂਰਾ ਭਰੋਸਾ ਹੈ ਕਿ ਉਹ ਬਹੁਤ ਤਗੜੇ ਆ।
ਹਾਂ, ਬਿਲਕੁਲ ਬਿਲਕੁਲ ਠੀਕ, ਸਹੀ ਗੱਲ ਹੈ। ਜੀ।
ਫਿਰ ਸਭ ਤੋਂ ਵੱਡੀ ਗੱਲ ਹੈ ਕਿ ਧਮਕੀਆਂ, ਇਹ ਕੀ ਹਿਸਾਬ ਕਿਤਾਬ ਚੱਲ ਰਿਹਾ?
ਜੀ ਜੀ। ਹੂੰ।
ਇਹਦਾ ਮਤਲਬ ਕਿ ਇੰਡਸਟਰੀ ਦੇ ਵਿੱਚ ਕੁਝ ਬੰਦੇ ਇਹ ਜਿਹੜੇ ਸਰਮਾਈ ਸਰਮਾਏਦਾਰੀ ਆ, ਚਲੋ ਦੋਸ਼ ਕਿਸੇ ਨੇ ਲਾਏ ਆ, ਕੋਈ ਪੀੜਤ ਹੋਇਆ, ਕੋਈ ਅੱਕਿਆ ਬੋਲ ਰਿਹਾ, ਅਸੀਂ ਸਾਰਿਆਂ ਦਾ ਕਹਿ ਲਓ ਕਿ ਬਈ ਠੀਕ ਆ, ਸਤਿਕਾਰ ਆਦਰ ਕਰਦੇ ਆ, ਜੋ ਵੀ ਆ, ਵੀ ਉਹਨਾਂ ਦੇ ਦੋਸ਼ ਸੱਚੇ ਹੋ ਸਕਦੇ ਆ ਜਾਂ ਦੂਜੀ ਧਿਰ ਵੀ ਸੱਚੀ ਹੋ ਸਕਦੀ, ਉਹ ਗੁੰਜਾਇਸ਼ ਤੇ ਬਣੀ ਰਹਿੰਦੀ ਆ।
ਜੀ। ਹੂੰ। ਜੀ ਜੀ।
ਪਰ ਇਹਦਾ ਮਤਲਬ ਇਹ ਆ ਕਿ ਧਮਕਾਉਣ ਦਾ ਪੱਧਰ ਇੱਥੋਂ ਤੱਕ ਆ ਕਿ ਤੇਰੀ ਗੱਡੀ 'ਚ ਕੁਝ ਰੱਖ ਦਿਆਂ। ਕੋਈ ਕਹਿੰਦਾ ਮੈਂ ਤੇ ਕੈਮਰੇ ਤੋਂ ਬਗੈਰ ਗੱਡੀ ਨਹੀਂ ਖਿਲਾਰਦਾ ਯਾਰ, ਤੇ ਜੇ ਕਿਤੇ ਮੇਰੀ ਗੱਡੀ ਕੈਮਰੇ ਤੋਂ ਬਗੈਰ ਖਲੋਤੀ ਹੁੰਦੀ ਆ ਤੇ ਮੈਂ ਜਾ ਕੇ ਗੱਡੀ ਝਾੜ ਕੇ, ਉਹ ਅੱਗੇ ਕਹਿੰਦੇ ਜੁੱਤੀ ਝਾੜ ਕੇ ਚੜੀ ਮਟਿਆਰੇ, ਗੱਡੀ ਹੈ ਸ਼ੌਕੀਨ ਜੱਟ ਦੀ।
ਹੂੰ। ਹੂੰ। ਜੀ।
ਉਹ ਕਹਿੰਦਾ ਪਹਿਲਾਂ ਮੈਂ ਗੱਡੀ ਝਾੜਦਾ ਆਪਦੀ, ਡਿੱਗੀ ਵੇਨਾ ਇੱਧਰ ਵੇਨਾ ਕਿ ਕੋਈ ਚੀਜ਼ ਹੀ ਨਾ ਰੱਖ ਗਿਆ ਹੋਵੇ।
ਇੰਨਾ ਖੌਫ।
ਇਹ ਖੌਫ ਕਿਉਂ ਆ ਸਾਹਿਬ?
ਹੂੰ।
ਤੇ ਇੱਕ ਆਰਟਿਸਟ ਦੇ ਰਾਜ ਦੇ ਵਿੱਚ ਇੰਨਾ ਖੌਫ ਹੈ।
ਜੀ ਜੀ, ਬਿਲਕੁਲ ਬਿਲਕੁਲ।
ਮੈਂ ਵਾਰ-ਵਾਰ ਕਹਿੰਦਾ, ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਮੈਂ ਮਤਲਬ ਕਿ ਵਾਰ-ਵਾਰ ਇਹ ਗੱਲ ਕਹੀ ਸੀ, ਆਡੀਅੰਸ ਉਹੀ ਆਡੀਅੰਸ ਆ ਸਾਡੇ ਨਾਲ ਅੱਜ ਵੀ।
ਹੂੰ।
ਮੈਂ ਵਾਰ-ਵਾਰ ਕਹਿੰਦਾ ਸੀਗਾ ਕਿ ਇਹਨਾਂ ਦੀ ਜਾਂਚ ਕਰਾ ਲਓ, ਜਾਂਚ ਕਰਾ ਲਓ, ਬਹੁਤ ਕੁਝ ਨਿਕਲੇਗਾ, ਜਾਂਚ ਕਰਾ ਲਓ।
ਜੀ। ਹੂੰ ਹੂੰ।
ਮੈਂ ਹੁਣ ਵੀ ਕਹਿੰਦਾ ਕਿ ਕੋਈ ਸਾਬਕਾ ਜੱਜ ਬਿਠਾ ਕੇ ਕਮਿਸ਼ਨ ਬਣਾ ਕੇ, ਇੱਕ ਆਰਟਿਸਟ ਦਾ ਇਹ ਰਾਜ ਆ, ਮੁੱਖ ਮੰਤਰੀ ਆ, ਜਾਂਚ ਕਰਾਓ, ਹਾਲੇ ਤਾਂ ਕੁਝ ਵੀ ਨਹੀਂ।
ਜੀ।
ਮੈਂ ਹੋ ਫੇਰ ਕਹਿੰਦਾ, ਇਹ ਤਾਂ ਇੱਕ ਤਾਂ ਤੁਹਾਨੂੰ ਜਿਹੜਾ ਦਿਖ ਰਿਹਾ, ਤੁਸੀਂ ਕਹਿ ਰਹੇ ਹੋ ਕਿ ਐਦਾਂ ਜੀ ਚੈਨਲ ਸ਼ੈਨਲ ਉਹ ਫਲਾਂ, ਇਹ ਤਾਂ ਕੁਝ ਵੀ ਨਹੀਂ।
ਕੁਛ ਵੀ ਨਹੀਂ, ਬੜਾ ਕੁਛ ਨਿਕਲਦਾ।
ਇਹ ਤਾਂ ਉੱਤੋਂ ਬਰਫ਼ ਦੀ ਇੰਨੀ ਕੁ ਨਾ ਬੋਦੀ ਜੀ ਦਿਸਣ ਡਈ ਆ, ਤੋਂਦਾ ਤੇ ਅਸਲੀ ਥੱਲੇ ਆ।
ਹੂੰ। ਥੱਲੇ ਆ ਜੀ।
ਉਹ ਮਤਲਬ ਇਹ ਆ ਕਿ ਹੁਣ ਕਾਕੇ ਵਰਗਾ ਜੇ ਕੋਈ ਬੰਦਾ, ਉਹਦੀ ਕੋਈ ਕੰਟਰੋਵਰਸੀ ਨਹੀਂ ਹੁੰਦੀ, ਇੱਕ ਸਧਾਰਨ ਪਰਿਵਾਰ ਦਾ, ਅਤੀ ਗਰੀਬ ਪਰਿਵਾਰ ਦਾ ਬੱਚਾ ਸੀ, ਉਹ ਟੈਲੈਂਟਡ ਬੰਦਾ ਆਪਦੇ ਟੈਲੈਂਟ ਦੇ ਦਮ ਤੇ ਅੱਗੇ ਆਇਆ, ਠੀਕ ਹੈ ਜੀ।
ਹੂੰ ਹੂੰ ਜੀ। ਅੱਗੇ ਆਇਆ, ਬਿਲਕੁਲ। ਹੂੰ।
ਜੇ ਉਹ ਰੋ ਰਿਹਾ ਕੁਰਲਾ ਰਿਹਾ, ਉਹਨੂੰ ਕੀ ਜ਼ਰੂਰਤ ਹੈ ਕਿਸੇ ਨਾਲ ਵੈਰ ਪਾਉਣ ਦੀ?
ਜੀ।
ਹਿਸਾਬ ਲਾ ਲਓ ਕਿ ਜੰਗਲ 'ਚ ਰਹਿ ਕੇ ਸ਼ੇਰ ਨਾਲ ਜਾਂ ਸਮੁੰਦਰ 'ਚ ਰਹਿ ਕੇ ਮਗਰਮੱਛ ਨਾਲ ਵੈਰ ਪਾਉਣ ਦੀ ਕੀ ਜ਼ਰੂਰਤ ਹੈ?
ਕੌਣ ਪਾਉਂਦਾ ਹੈ, ਬਿਲਕੁਲ।
ਜੇ ਉਹ pinky dhaliwal ਦੇ ਖਿਲਾਫ ਬੋਲਿਆ
ਹੂੰ।
ਕੋਈ ਵੀ ਬੰਦਾ ਬੋਲਿਆ ਯਾਰ, ਉਹ ਸਰਮਾਏਦਾਰ, ਮੈਂ ਤੁਹਾਨੂੰ ਦੱਸਿਆ ਸੀ ਬਹੁਤ ਪੁਰਾਣੇ ਖਿਡਾਰੀ ਆ, ਤੇ ਇਸ ਨੈਟਵਰਕ ਦੇ ਵਿੱਚ ਉਹ ਬਹੁਤ ਕਹਿ ਲਓ ਕਿ ਬਰੀਕੀ ਦੇ ਨਾਲ ਜੋ ਤਕਨੀਕੀ, ਜਿਹਨੂੰ ਆਪਾਂ ਇੱਕ ਸ਼ਬਦ ਦਿੱਤਾ ਕਿ ਇਹ ਸਭ ਤਕਨੀਕੀ ਤੌਰ ਤੇ ਲੜਾਈ ਲੜੀ ਜਾ ਰਹੀ ਆ, ਤਾਂ ਤਕਨੀਕੀ ਤੌਰ ਤੇ ਇਸ ਵੇਲੇ ਉਹਨਾਂ ਦੇ ਕੋਲ ਜੋ ਕੁਝ ਹੈ ਉਹ ਸਭ ਤੋਂ ਵਜ਼ਨਦਾਰ ਨੇ ਇੰਡਸਟਰੀ 'ਚ, ਮੈਂ ਤੁਹਾਨੂੰ ਕਹਿ ਰਿਹਾ।
ਜੀ ਜੀ ਜੀ। ਹੂੰ। ਜੀ ਜੀ। ਹੂੰ। ਹੂੰ। ਬਿਲਕੁਲ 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 ਬਿਲਕੁਲ। ਆਪ ਹੀ ਕਹਿ ਰਿਹਾ ਕਾਕਾ, ਉਹਦੇ ਵਿੱਚ ਕਹਿ ਰਿਹਾ ਕਿ ਸਾਰੇ ਲੂਪ ਹੋਲ ਨੂੰ ਪਤਾ, ਪੈਂਤੀ ਸਾਲ ਹੋ ਗਏ ਕਹਿੰਦਾ ਸੀ ਇੱਥੇ ਨਵੇਂ ਆ।
ਤਾਂ ਉਹਦੇ ਨਾਲ ਕਹਿ ਬਾਈ ਬਸ ਬਸ ਹੀ ਬਸ, ਫਿਰ ਕਹਾਣੀ ਉੱਥੇ ਆ ਜਾਂਦੀ ਆ ਕਿ ਜਿਹੜੇ ਇਸ ਤਰ੍ਹਾਂ ਦੇ ਆਰਟਿਸਟ ਆ ਜਿਹੜੇ ਸਟੈਬਲਿਸ਼ ਹੋਏ ਆ ਪਹਿਲਾਂ, ਉਹ ਬਾਉਂਡ ਤੇ ਹੋਈ ਨਹੀਂ ਇਹਨਾਂ ਨਾਲ ਕਿ ਨਵੇਂ ਆਏ ਸੀਗੇ ਜੀ ਬਾਉਂਡ ਕਰ ਲੈ।
ਜੀ। ਹੂੰ। ਜੀ ਜੀ।
ਉਹ ਤੇ ਕਹਾਣੀ ਨਹੀਂ ਕਾਕੇ ਜਿੰਨਾ ਕੁ ਮੈਨੂੰ ਸਮਝ ਆਈ ਆ, ਉਹ ਬਾਉਂਡ ਨਹੀਂ ਹੈ, ਉਹ ਬਾਉਂਡ ਨਹੀਂ ਹੈ।
ਹੂੰ। ਬੌਂਡ ਨਹੀਂ ਹੈ, ਬਿਲਕੁਲ ਬਿਲਕੁਲ ਬੌਂਡ ਨਹੀਂ ਹੈ।
ਬਾਉਂਡ ਨਾ ਹੋਣ ਦੇ ਬਾਵਜੂਦ ਉਹ ਕੁਰਲਾ ਰਹੇ ਆ ਕਿ ਅਸੀਂ ਲੁੱਟੇ ਗਏ, ਮਾਰੇ ਗਏ, ਲੁੱਟੇ ਗਏ, ਤਬਾਹ ਹੋ ਗਏ, ਸੋਹਣੇ ਦਿਲ ਲੈ ਕੇ ਬੇਵਫਾ ਹੋ ਗਏ।
ਹੂੰ। ਜੀ ਜੀ ਜੀ।
ਤਾਂ ਫਿਰ ਗੱਲ ਤੇ ਇਹ ਆ ਕਿ ਉਹਨਾਂ ਨੂੰ ਬਈ ਯਾਰ ਨਿਆਂ ਤੇ ਬਣਦਾ ਦੇਣਾ ਚਾਹੀਦਾ। ਸਾਡੇ ਮੁੱਖ ਮੰਤਰੀ ਸਾਹਿਬ ਦਾ ਇਹਦੇ ਤੇ ਦੇਖੋ ਇੰਡਸਟਰੀ ਦੇ ਉੱਦਾਂ ਉਹ ਕਹਿੰਦੇ ਮੈਂ ਫਿਲਮਾਂ ਛੱਡ ਕੇ ਆਇਆ, ਮੈਂ ਡਰਾਮੇ ਕਰਦਾ ਸੀ, ਉੱਦਾਂ ਹੀ ਮਤਲਬ ਕਿ ਚਾਰ ਫਿਲਮੀ ਕਲਾਕਾਰ ਆਲੇ ਦੁਆਲੇ ਰੱਖੇ ਆ, ਕਦੇ ਝੁਹਾਲ ਲੈ ਜਾਂਦਾ ਕਿਸੇ ਨੂੰ ਚੜਾ ਕੇ, ਕਦੇ ਕਿਤੇ ਕਦੇ ਕਿਤੇ ਹੈ।
ਹੂੰ। ਜੀ। ਹੂੰ।
ਵੀ ਹੁਣ ਐਡਾ ਹੜਕੰਪ ਮੱਚਿਆ, pinky dhaliwal ਨੂੰ ਚੁੱਕ ਕੇ ਤੇ ਅੰਦਰ ਕਰ ਦਿੱਤਾ ਸੀਗਾ।
ਜੀ।
ਹੁਣ ਇਹਨਾਂ ਕਲਾਕਾਰਾਂ ਨੂੰ ਬੁਲਾਓ ਨਾ, ਉਹ ਸੁਨੰਦਾ ਨੂੰ ਤਾਂ ਰਾਤੋਂ ਰਾਤ ਬੁਲਾ ਲਿਆ ਸੀ।
ਹੂੰ।
ਤੇ ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ ਕਿ ਇਸ ਮਾਮਲੇ ਦੇ ਵਿੱਚ ਹਾਨੀ ਇਹ ਹੋ ਜਾਣੀ ਆ ਕਿ ਗਾਂਹ ਵਾਲੇ ਜਿਹੜੇ ਮਾਮਲੇ ਆ, ਜਿਹੜੀ ਇਹ ਗ੍ਰਿਫਤਾਰੀ ਡਿੱਗੀ ਆ, ਉਹ ਉਹਨਾਂ ਤੇ ਪ੍ਰਭਾਵ ਪੈ ਜਾਣਾ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਤਾਂ ਫਿਰ ਨਾਕਾਮੀ ਕਿਹਦੀ ਹੋਈ ਕਿ ਜੇ ਤੁਸੀਂ ਪੱਕੇ ਪੈਰ ਜਾਂਚ ਕੀਤੀ ਹੁੰਦੀ, ਪ੍ਰੋਸੀਜਰ ਚੰਗੀ ਤਰ੍ਹਾਂ ਫੋਲੋ ਕੀਤਾ ਹੁੰਦਾ, ਆਪੇ ਹੀ ਇਸ ਮਾਮਲੇ ਨੂੰ ਅੱਗੇ ਵਧਾਇਆ ਜਾ ਸਕਦਾ ਸੀ।
ਹੂੰ। ਜੀ। ਹੂੰ।
ਹੁਣ ਹੁਣ ਇਹਨਾਂ ਨੇ ਡਰਦਿਆਂ ਨੇ ਹੱਥ ਨਹੀਂ ਪਾਉਣਾ ਕਿਸੇ ਨੂੰ ਵੀ ਕਿ ਯਾਰ ਦੇਖੋ ਜਿਹੜਾ ਬੰਦਾ ਹਾਈ ਕੋਰਟ ਚੋਂ ਪਹਿਲਾਂ ਹੀ ਰਾਹਤ ਲੈ ਕੇ ਆ ਗਿਆ, ਹੁਣ ਉਹਦੇ ਖਿਲਾਫ ਸ਼ਿਕਾਇਤਾਂ ਜੇ ਆਈ ਵੀ ਜਾਣਗੀਆਂ ਤਾਂ ਉਹ ਤੁਹਾਨੂੰ ਪਤਾ ਹੀ ਛੇਤੀ ਕਿਤੇ ਕਿਸੇ ਥਾਣੇਦਾਰ ਨੇ ਕੇਸ ਹੀ ਨਹੀਂ ਫੜਨਾ।
ਹੂੰ। ਹੂੰ। ਬਿਲਕੁਲ।
ਮੁੰਡਾ ਦਿਲ ਦਾ ਮਰੀਜ਼ ਹੋ ਗਿਆ ਤੇ ਪੀਜੀਆਈ ਕੇਸ ਨਾ ਫੜੇ, ਇੱਥੇ ਛੇਤੀ ਕਿਤੇ ਕਿਸੇ ਹੌਲਦਾਰ ਥਾਣੇਦਾਰ ਨੇ ਕੇਸ ਨੂੰ ਹੱਥ ਨਹੀਂ ਪਾਉਣਾ ਕਿ ਅੱਗੇ ਬਾਈ ਉੱਥੇ ਹਾਈ ਕੋਰਟ 'ਚ ਮਾਮਲਾ ਡਿੱਗਿਆ।
ਹੂੰ। ਹੂੰ। ਜੀ।
ਹਾਲਾਂਕਿ ਹਾਈ ਕੋਰਟ ਨੇ ਇਹ ਨਹੀਂ ਕਿਹਾ ਕਿ ਕਿਸੇ ਹੋਰ ਮਾਮਲੇ 'ਚ pinky dhaliwal ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ ਜਾਂ ਉਹਦੀ ਇਨਵੈਸਟੀਗੇਸ਼ਨ ਨਹੀਂ ਕੀਤੀ ਜਾ ਸਕਦੀ।
ਹੂੰ।
ਨਹੀਂ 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 ਸਰ, ਇੱਕ ਮਾਮਲੇ 'ਚ ਗ੍ਰਿਫਤਾਰੀ ਤੇ ਰੋਕ ਲੱਗਣ ਦਾ ਜਾਂ ਉਹ ਗ੍ਰਿਫਤਾਰੀ ਡਿੱਗਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਸ ਬੰਦੇ ਨੂੰ ਕਿਸੇ ਹੋਰ ਮਾਮਲੇ 'ਚ ਪੁੱਛਗਿੱਛ ਵਾਸਤੇ ਨਹੀਂ ਸੱਦਿਆ ਜਾ ਸਕਦਾ ਜਾਂ ਉਹਦੀ ਅਰੈਸਟ ਕਿਸੇ ਹੋਰ ਮਾਮਲੇ 'ਚ ਨਹੀਂ ਹੋ ਸਕਦੀ।
ਜੀ, ਇਨਵੈਸਟੀਗੇਸ਼ਨ ਹੋ ਸਕਦੀ ਹੈ ਮਤਲਬ ਇੱਥੇ ਵੀ। ਹੂੰ।
ਤਾਂ ਪੁੱਛਗਿੱਛ ਤੇ ਐਟਲੀਸਟ ਹੋਣੀ ਚਾਹੀਦੀ ਹੈ ਨਾ ਇਹਨਾਂ ਮਾਮਲਿਆਂ ਦੀ।
ਜੀ।
ਕਾਕੇ ਦੀ ਸ਼ਿਕਾਇਤ ਜਿਹੜੀ ਹੈ ਉਹਨੂੰ ਕੰਸੀਡਰ ਕਰੋ, ਫਾਜ਼ਿਲਕਾ ਵਾਲਾ ਜਿਹੜਾ ਸਿੰਗਰ ਹੈ ਉਹਦੀ ਸ਼ਿਕਾਇਤ ਕੰਸੀਡਰ ਕਰੋ, shree brar ਤਾਂ shree brar ਵੀ ਦੇ ਚੁੱਕਾ ਲਿਖਤੀ, ਤਾਂ ਇਹਨਾਂ ਨੂੰ ਕੰਸੀਡਰ ਤਾਂ ਕਰੋ ਨਾ, ਇਨਵੈਸਟੀਗੇਸ਼ਨ ਤੋਰੋ ਅੱਗੇ।
ਬਿਲਕੁਲ। ਹੂੰ। ਜੀ। ਹੂੰ, shree brar ਵਾਲੀ ਹੋ ਗਈ। ਜੀ ਜੀ ਜੀ। ਹੂੰ।
ਮੈਂ ਨਹੀਂ ਕਹਿੰਦਾ ਕੋਈ ਸੱਚਾ ਕੋਈ ਝੂਠਾ ਹੈ, ਤਾਂ ਕੰਸੀਡਰ ਕਰੋ ਜੀ।
ਬਿਲਕੁਲ। ਪਰ ਇਨਵੈਸਟੀਗੇਸ਼ਨ ਤਾਂ ਹੋਣੀ ਚਾਹੀਦੀ ਹੈ, ਬਿਲਕੁਲ।
ਤੁਸੀਂ ਸ਼ਿਕਾਇਤਾਂ ਕਿਉਂ ਨਹੀਂ ਕੰਸੀਡਰ ਕਰ ਰਹੇ?
ਹੂੰ।
ਵੱਡਾ ਸਵਾਲ ਇਹ ਆ।
ਜੀ ਜੀ ਜੀ।